ਭਾਈ ਮਨੀ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਦੀਵਾਨ ਸਿੰਘ ਜੀ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਸੰਤ ਸਿੰਘ ਜੀ ਜਿਹੜੇ ਖਾਲਸੇ ਦੇ ਰਾਜ ਵਾਲੇ ਹੋਏ ਹੈ, ਜਿਨ੍ਹਾਂ ਤੋਂ ਵਿਦਿਆ ਪੜ੍ਹੀ ਸੀ ਭਾਈ ਸੰਤੋਖ ਸਿੰਘ ਸਾਹਿਬ ਨੇ, ਉੱਥੋਂ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਹਰਿਮੰਦਰ ਸਾਹਿਬ ਜੀ Kirtan ਤੋਂ ਮਗਰੋਂ ਹੋਇਆ ਕਰਦੀ। ਇਸ ਪ੍ਰਕਾਰ ਕਥਾ ਹੋਇਆ ਕਰਦੀ। ਤੇ ਜਿਸ ਵੇਲੇ ਭਾਈ ਸੰਤ ਸਿੰਘ ਤੋਂ ਮਗਰੋਂ ਹੋਰ ਗਿਆਨੀ ਹੋਏ, ਉਹ ਬਾਹਲੀਆਂ ਪੁਰਾਣਾਂ ਦੀਆਂ ਸਾਖੀਆਂ ਤੇ ਇਤਿਹਾਸ ਦੁਨੀਆ ਦੇ ਸੁਣਾਉਣ ਲੱਗੇ। ਇਸ ਕਰਕੇ ਸਲਾਹ ਕਰਕੇ ਪੰਥ ਨੇ ਇਹ ਬੰਦ ਕਰਤਾ ਸੀ ਕਿ ਬਾਹਰ ਕਥਾ ਕਰਿਆ ਕਰੋ, ਦਰਬਾਰ 'ਚ ਨਾ ਕਥਾ ਕਰਿਆ ਕਰੋ, ਦਰਬਾਰ 'ਚ Kirtan ਹੋਇਆ ਕਰੇ। ਪਰ ਦਰਬਾਰ 'ਚ ਕਥਾ ਹੋਣ ਦੀ ਉਗਾਹੀ ਗੁਰੂ ਅਰਜਨ ਸਾਹਿਬ ਆਪ ਦੇ ਰਹੇ ਸ਼ਬਦ ਵਿੱਚ।
ਸਹਿਜ ਕਥਾ ਪ੍ਰਭ ਕੀ ਅਤਿ ਮੀਠੀ,
ਇੱਥੇ ਸ਼ਾਂਤੀ ਵਾਲੀ ਕਥਾ ਹੈ, ਪ੍ਰਭੂ ਦੀ ਅਤਿਅੰਤ ਮਿੱਠੀ ਪਿਆਰੀ ਅਕਥ ਸਰੂਪ ਦੀ ਕਹਾਣੀ ਕਥਨ ਕੀਤੀ ਹੈ।
ਕਥੀ ਅਕਥ ਕਹਾਣੀ।
ਸਾਧ ਸੰਗਤ ਜੀ, ਭਾਈ ਮਨੀ ਸਿੰਘ ਸਾਹਿਬ ਨੂੰ ਜਦੋਂ ਦੌਨੇ ਸਾਹਿਬ ਗੁਰੂ ਸਾਹਿਬ ਨੇ ਅਰਥ ਪੜ੍ਹਾਏ ਹੈ, ਗੁਰੂ ਗ੍ਰੰਥ ਸਾਹਿਬ ਰਚੇ ਹੈ, ਹਜ਼ੂਰ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਭਾਈ ਸਾਹਿਬ ਨੂੰ ਹਰਿਮੰਦਰ ਸਾਹਿਬ ਦੇ ਗ੍ਰੰਥੀ ਬਣਾ ਕੇ ਮਾਤਾ ਸਾਹਿਬ ਕੌਰ ਜੀ ਦੇ ਨਾਲ ਦਿੱਲੀ ਆਏ ਅਤੇ ਉੱਥੋਂ ਹਰਿਮੰਦਰ ਸਾਹਿਬ ਦੀ ਸੇਵਾ 'ਚ ਆਏ ਹੈ। ਭਾਈ ਮਨੀ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਦੀਵਾਨ ਸਿੰਘ ਜੀ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਸੰਤ ਸਿੰਘ ਜੀ ਜਿਹੜੇ ਖਾਲਸੇ ਦੇ ਰਾਜ ਵਾਲੇ ਹੋਏ ਹੈ, ਜਿਨ੍ਹਾਂ ਤੋਂ ਵਿਦਿਆ ਪੜ੍ਹੀ ਸੀ ਭਾਈ ਸੰਤੋਖ ਸਿੰਘ ਸਾਹਿਬ ਨੇ, ਉੱਥੋਂ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਹਰਿਮੰਦਰ ਸਾਹਿਬ ਜੀ Kirtan ਤੋਂ ਮਗਰੋਂ ਹੋਇਆ ਕਰਦੀ। ਇਸ ਪ੍ਰਕਾਰ ਕਥਾ ਹੋਇਆ ਕਰਦੀ। ਤੇ ਜਿਸ ਵੇਲੇ ਭਾਈ ਸੰਤ ਸਿੰਘ ਤੋਂ ਮਗਰੋਂ ਹੋਰ ਗਿਆਨੀ ਹੋਏ, ਉਹ ਬਾਹਲੀਆਂ ਪੁਰਾਣਾਂ ਦੀਆਂ ਸਾਖੀਆਂ ਤੇ ਇਤਿਹਾਸ ਦੁਨੀਆ ਦੇ ਸੁਣਾਉਣ ਲੱਗੇ। ਇਸ ਕਰਕੇ ਸਲਾਹ ਕਰਕੇ ਪੰਥ ਨੇ ਇਹ ਬੰਦ ਕਰਤਾ ਸੀ ਕਿ ਬਾਹਰ ਕਥਾ ਕਰਿਆ ਕਰੋ, ਦਰਬਾਰ 'ਚ ਨਾ ਕਥਾ ਕਰਿਆ ਕਰੋ, ਦਰਬਾਰ 'ਚ Kirtan ਹੋਇਆ ਕਰੇ। ਪਰ ਦਰਬਾਰ 'ਚ ਕਥਾ ਹੋਣ ਦੀ ਉਗਾਹੀ ਗੁਰੂ ਅਰਜਨ ਸਾਹਿਬ ਆਪ ਦੇ ਰਹੇ ਸ਼ਬਦ ਵਿੱਚ।
ਸਹਿਜ ਕਥਾ ਪ੍ਰਭ ਕੀ ਅਤਿ ਮੀਠੀ,
ਸ਼ਾਂਤੀ ਦੇਣ ਵਾਲੀ ਕਥਾ ਅਤਿਅੰਤ ਪ੍ਰਭੂ ਦੀ ਮਿੱਠੀ ਹਰਿਮੰਦਰ ਸਾਹਿਬ ਵਿੱਚ ਹੋਇਆ ਕਰੇ।
ਕਥੀ ਅਕਥ ਕਹਾਣੀ।
ਇਹ ਕਹਿਣ ਤੋਂ ਰਹਿਤ ਕਥਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੀ ਉਗਾਹੀ ਹੈ। ਕਹਿਣ ਤੋਂ ਕਥਾ ਜਿਹੜੀ ਕਥ ਹੈ ਉਹ ਕਥਨ ਕੀਤੀ ਹੈ। ਇਸੇ ਪ੍ਰਕਾਰ
ਸਹਿਜ ਕਥਾ ਪ੍ਰਭ ਕੀ ਅਤਿ ਮੀਠੀ,
ਸਤਸੰਗਤ ਵਿੱਚ ਸ਼ਾਂਤੀ ਦੇ ਦੇਣ ਵਾਲੀ ਕਥਾ ਅਤਿਅੰਤ ਪ੍ਰਭੂ ਦੀ ਮਿੱਠੀ ਪਿਆਰੀ ਹੈ, ਸਰੂਪ ਲੱਖਣਾਂ ਵਾਲੀ ਤੇ ਤਸਤੀ ਲੱਖਣਾਂ ਵਾਲੀ।
ਕਥੀ ਅਕਥ ਕਹਾਣੀ।
ਜਿਹੜੀ ਇਹ ਸ਼ਕਤੀ ਬਿਰਤੀ ਕਰਕੇ ਅਕਥ ਹੈ, ਉਹ ਲੱਖਣੇ ਬਿਰਤੀ ਕਰਕੇ ਕਥਾ ਕਥਨ ਕੀਤੀ ਹੈ।
ਭਲਾ ਸੰਜੋਗ ਮੂਰਤ ਪਲ ਸਾਚਾ,
ਇਹ ਬੜਾ ਚੰਗਾ ਸੰਜੋਗ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦਾ ਤਿਆਰਾ ਕੀਤਾ ਰਚਣ ਦਾ।
ਮੂਰਤ ਉਹ ਘੜੀ ਸੱਚੀ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦੀ ਨਿਉ ਰੱਖਣ ਵਾਸਤੇ ਅਰਦਾਸਾ ਭਾਈ ਬੁੱਢੇ ਸਾਹਿਬ ਤੋਂ ਕਰਾਇਆ ਗਿਆ।
ਮੂਰਤ ਪਲ ਸਾਚਾ।
ਉਹ ਪਲ ਸੱਚਾ ਸੀ ਜਿਸ ਵੇਲੇ ਗੁਰੂ ਅਰਜਨ ਸਾਹਿਬ ਜੀ ਨੇ ਆਪਣੇ ਹੱਥੀਂ ਨਿਉ ਰੱਖੀ। ਭਾਈ ਗਿਆਨ ਸਿੰਘ ਨੇ ਲਿਖਿਆ ਹੈ ਕਿ ਮੀਆਂ ਮੀਰ ਤੋਂ ਨਿਉ ਰਖਾਈ। ਅਤੇ ਇਸ ਪ੍ਰਕਾਰ ਸਾਧ ਸੰਗਤ ਜੀ ਹਰਿਮੰਦਰ ਸਾਹਿਬ ਦੀ ਨਿਉ ਗੁਰੂ ਅਰਜਨ ਸਾਹਿਬ ਨੇ ਆਪ ਰੱਖੀ ਰੱਖੀ ਹੈ। ਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਨਿਉ ਰੱਖੀ, ਉਸ ਵਕਤ ਕਾਰੀਗਰ ਨੇ ਮਹਾਰਾਜ ਦੀ ਰੱਖੀ ਇੱਟ ਹਿਲਾ ਦਿੱਤੀ। ਮਹਾਰਾਜ ਨੇ ਕਿਹਾ, ਭਾਈ ਇਹ ਅਰਦਾਸ ਕਰਕੇ ਇੱਟ ਰੱਖੀ ਸੀ, ਤੈਂ ਕਿਉਂ ਹਿਲਾਈ ਹੈ? ਅੱਗੋਂ ਪਿੱਛੋਂ ਕਰਕੇ ਇਹ ਗੇੜਾ ਕਰਕੇ ਠਾਂ ਠਾਂ ਕਰਕੇ ਫੇਰ ਉਵੇਂ ਰੱਖਤੀ ਹੈ, ਦੱਸ ਇਹ ਤੈਂ ਕਿਉਂ ਕੀਤਾ? ਅਰਦਾਸ ਕਰਕੇ ਨਿਉ ਰੱਖੀ ਸੀ। ਮਹਾਰਾਜ ਕਹਿੰਦੇ ਚੰਗਾ, ਅੱਜ ਤੋਂ ਕਾਰੀਗਰਾਂ 'ਚ ਇਹ ਰਿਵਾਜ ਪੈ ਜੂ, ਪਿਓ ਦੀ ਰੱਖੀ ਹੋਈ ਪੁੱਤ ਨਹੀਂ ਰਹਿਣ ਦਿਆ ਕਰੂ, ਹਿਲਾਉਂਦੇ ਹੀ ਰਿਹਾ ਕਰੋਗੇ ਇੱਟ ਤੁਸੀਂ ਫੇਰ ਘੇਰ ਕੇ। ਇਹ ਬਚਨ ਗੁਰੂ ਸਾਹਿਬ ਜੀ ਨੇ ਕਰਤਾ ਸੀ। ਇਸ ਪ੍ਰਕਾਰ ਚੱਲ ਨਿਉ ਰੱਖੀ ਹੈ ਹਰਿਮੰਦਰ ਸਾਹਿਬ ਦੀ ਮਹਾਰਾਜ ਜੀ ਨੇ। ਫਿਰ ਬਚਨ ਕੀਤਾ ਵੀ ਉਹ ਪ੍ਰਤੀਮਾ ਕਾਰੀਗਰ ਨੇ ਇੱਟ ਹਿਲਾਤੀ ਹੈ, ਇਹ ਦਰਬਾਰ ਸਾਹਿਬ ਦੀ ਇੱਕ ਵਾਰੀ ਬੇਅਦਬੀ ਹੋਊਗੀ ਤੇ ਫੇਰ ਬਣੇਗਾ। ਇਹ ਬਚਨ ਗੁਰੂ ਅਰਜਨ ਸਾਹਿਬ ਨੇ ਉਸ ਵੇਲੇ ਕੀਤਾ। ਉਸ ਬਚਨ ਤੋਂ ਬਾਅਦ ਸਾਧ ਸੰਗਤ ਜੀ ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ ਹੈ, ਉਸ ਵੇਲੇ ਉਹਨੂੰ ਬਰੂਦ ਦੇ ਨਾਲ ਹਰਿਮੰਦਰ ਸਾਹਿਬ ਨੂੰ ਉਡਾ ਦਿੱਤਾ ਹੈ ਕਿ ਅੰਮ੍ਰਿਤ ਨੂੰ ਜਿਹੜਾ ਸੀ ਸੁਕਾ ਕੇ ਉਹਦੇ 'ਚ ਮਿੱਟੀ ਪਵਾ ਦਿੱਤੀ। ਇਸ ਪ੍ਰਕਾਰ ਉਹਨੂੰ ਕੀਤਾ। ਉਹ ਉਸ ਵੇਲੇ ਹਰਿਮੰਦਰ ਸਾਹਿਬ ਦੀ ਇੱਟ ਉਹਦੇ ਉੱਡ ਕੇ ਨੱਕ ਤੇ ਵੱਜੀ ਹੈ, ਨੱਕ ਉੱਡ ਗਿਆ ਉਸ ਦੇ ਨਾਲ। ਉਸ ਦੇ ਨਾਲ ਜਾਂਦਾ ਹੀ ਪਦਮ ਦੌੜ ਕੇ ਉਹ ਮਰ ਗਿਆ। ਮੁੜ ਕੇ ਅਠਾਰਾਂ ਹਮਲੇ ਕੀਤੇ ਆ, ਹਿੰਦ ਦੇ ਉੱਤੇ ਚੜ੍ਹ ਕੇ ਆਇਆ। ਉਹ ਅਖੀਰੀ ਉਹਦਾ ਹਮਲਾ ਸੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਦਾ। ਮੁੜ ਕੇ ਉਹਦੇ ਕਾਬਲ 'ਚ ਹੀ ਜਾਂਦਾ ਮਰ ਗਿਆ, ਇੱਥੇ ਨਹੀਂ ਆ ਸਕਿਆ। ਉਹ ਤੋਂ ਬਾਅਦ ਖਾਲਸੇ ਦਾ ਚੰਗਾ ਜੰਮਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਫੇਰ ਸਿੰਘਾਂ ਨੇ ਜਿਸ ਵਕਤ ਇਹ ਅਠਾਰਾਂ ਸੌ ਅਠਾਰਾਂ ਬਿਕਰਮੀ ਵਿੱਚ ਇਹਨੇ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਬਰੂਦ ਪਾ ਕੇ ਨਿਉ ਹਿਲਾਈ ਸੀ, ਤੇ ਉਸ ਵਕਤ ਸਾਧ ਸੰਗਤ ਜੀ ਸਿੰਘਾਂ ਨੇ ਉਦੋਂ ਬਾਅਦ ਅਠਾਰਾਂ ਸੌ ਇੱਕੀ ਵਿੱਚ ਇਹ ਜਿਹੜਾ ਹੁਣ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ, ਉਹਦੇ 'ਚ ਨਾ ਵੱਧ ਨਾ ਘੱਟ ਕੋਈ ਫਰਕ ਨਹੀਂ ਪੈਣ ਦਿੱਤਾ। ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਪੂਰੀ ਉਸੇ ਤਰ੍ਹਾਂ ਜਿਵੇਂ ਗੁਰੂ ਅਰਜਨ ਸਾਹਿਬ ਨੇ ਨਿਉ ਰੱਖੀ ਸੀ, ਜਿਵੇਂ ਮਹਾਰਾਜ ਸਾਹਿਬ ਨੇ ਸਵਰਗਦਾਰੀਆਂ ਰੱਖੀਆਂ ਸੀ, ਜਿਵੇਂ ਪੁਲ ਬਣਾਇਆ ਸੀ, ਜਿਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਥੱਲੇ ਦੀ ਕੋਹ ਜਿਹੜੀ ਹਰ ਕੀ ਪੌੜੀ ਉਹਦੇ ਹੇਠਾਂ ਕੋਹੜੀ ਰੱਖੀ ਸੀ, ਉਹ ਸਾਰੀ ਉਸ ਦਾ ਨਿਉ ਜਦੋਂ ਕਾਰ ਸੇਵਾ ਹੋਈ ਸੀ ਸਾਧ ਸੰਗਤ ਜੀ ਉਸ ਅੱਸੀ 'ਚ ਦਰਸ਼ਨ ਕੀਤੇ ਸੀ ਦਾਸ ਨੇ, ਉਹਦੇ 'ਚ ਅਖੰਡ ਪਾਠ ਵੀ ਕੀਤੇ ਗਏ ਸੀ।
ਮਹਾਰਾਜ ਸ਼ੇਰ ਸਿੰਘ ਦਾ ਨਿਸ਼ਾਨ ਵੀ ਇੱਕ ਡਿੱਗਿਆ ਹੋਇਆ ਵਿੱਚੋਂ ਨਿਕਲਿਆ ਹੋਇਆ ਸੀ, ਸੋਨੇ ਦਾ ਜਿਹੜਾ ਖੰਡਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਉਸ ਵੇਲੇ ਹੋਈ ਸੀ ਜਿਹਦੇ 'ਚ ਨੌ ਲੱਖ ਤਾਂ ਟਿਕਟਾਂ ਵਾਲੇ ਆਏ ਸੀ ਤੇ ਜਿਹੜੀਆਂ ਪੈਦਲ ਸੰਗਤਾਂ ਆਈਆਂ ਸੀ ਉਹਨਾਂ ਦੀ ਗਿਣਤੀ ਨਹੀਂ। ਇੰਨੀ ਸੰਗਤਾਂ ਨੇ ਸੇਵਾ ਇੱਕ ਰੂਪ ਹੋ ਕੇ ਸਾਰੇ ਪੰਥ ਨੇ ਕੀਤੀ ਸੀ। ਸਾਰੇ ਭੇਖਾਂ ਦੇ, ਸਾਰੇ ਵਰਨਾਂ ਦੇ, ਸਾਰੇ ਲੋਕ ਹਰਿਮੰਦਰ ਸਾਹਿਬ ਦੀ ਸੇਵਾ 'ਚ ਆਏ ਸਨ। ਇਸ ਪ੍ਰਕਾਰ ਸੇਵਾ ਕਰਨ ਵਾਸਤੇ ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਕੀ ਰੱਖੀ ਸੀ ਉਵੇਂ ਪੰਥ ਖਾਲਸੇ ਨੇ ਤਿੰਨਾਂ ਸਾਲਾਂ 'ਚ ਪੂਰੀ ਸਾਰੀ ਸੇਵਾ ਸੰਖ ਮਰਮਰ ਸਮੇਤ ਮਹਾਰਾਜਾ ਰਣਜੀਤ ਸਿੰਘ ਦੇ ਪਾਸੋਂ ਫੇਰ ਸੋਨੇ ਦੀ ਸੇਵਾ ਕਰਾਈ ਸੀ, ਜਿਹੜੀ ਕੰਧਾਂ ਦੇ ਉੱਤੇ ਲੱਗਾ ਹੋਇਆ ਹੈ, ਜਿਹੜੀ ਕਲਸ਼ ਦੇ ਉੱਤੇ ਸਿਖਰ ਬੰਗਲੇ ਸਾਹਿਬ 'ਚ ਉਹ ਪੰਥ ਨੇ ਪਹਿਲਾਂ ਬਾਰਾਂ ਮਿਸਲਾਂ ਵੇਲੇ ਕੀਤੀ ਸੀ। ਇਸ ਪ੍ਰਕਾਰ ਸੇਵਾ ਸਾਰੀ ਹਰਿਮੰਦਰ ਸਾਹਿਬ ਦੀ, ਉਹ ਗੁਰੂ ਸਾਹਿਬ ਦੇ ਬਚਨ ਜਿਹੜੇ ਸੀ ਕਿ ਭਾਈ ਦੁਬਾਰਾ ਇਹ ਕਾਰੀਗਰ ਨੇ ਢਲਾਈ ਹੈ, ਢਹਿ ਕੇ ਬਣੇਗਾ, ਇਹ ਬਚਨ ਇਸ ਤਰ੍ਹਾਂ ਪੂਰੇ ਹੋਏ ਸਨ।
ਭਲਾ ਸੰਜੋਗ ਮੂਰਤ ਪਲ ਸਾਚਾ।
ਉਹ ਭਲਾ ਹੈ ਸੰਜੋਗ ਜਿਸ ਵਕਤ ਸਤਸੰਗ ਦਾ ਜੋੜ ਮੇਲਾ ਕੀਤਾ, ਮਹੂਰਤ ਸੱਚੀ ਹੈ ਜਦੋਂ ਇਕੱਤਰਤਾ ਕੀਤੀ ਤੇ ਪਾਲੋ ਸੱਚਾ ਜਦੋਂ ਨਿਉ ਰੱਖੀ ਮਹਾਰਾਜ ਜੀ ਨੇ, ਭਾਈ ਗਿਆਨ ਸੋ ਰੱਖਿਆ ਰੱਖਿਆ ਮੀਆਂ ਮੀਰ ਦੇ ਹੱਥੋਂ ਰਖਾਈ। ਸੋ ਪਰ ਗੁਰੂ ਮਹਾਰਾਜ ਸਾਹਿਬ ਨੇ ਗੁਰਪ੍ਰਤਾਪ ਜਿੱਦਾਂ ਗੁਰਬਿਲਾਸ 'ਚ ਵੀ ਇਹੋ ਪ੍ਰਸੰਗ ਆਉਂਦਾ ਕਿ ਸਤਿਗੁਰੂ ਮਹਾਰਾਜ ਨੇ ਆਪ ਹੀ ਨਿਉ ਰੱਖੀ ਸੀ, ਕਾਰੀਗਰ ਦੇ ਹਿਲਾਉਣ ਤੋਂ ਬਚਨ ਕੀਤੇ ਸਨ।
ਅਬ ਚੱਲ ਨੀਵ ਰਖਾਈ।
ਇਹ ਅਚਲ ਨਿਉ ਹਰਿਮੰਦਰ ਸਾਹਿਬ ਦੀ ਮਹਾਰਾਜ ਕਹਿੰਦੇ ਰੱਖਣਾ ਕੀਤੀ ਹੈ। ਇਸੇ ਪ੍ਰਕਾਰ ਭਗਤੀ ਦੀ ਚੱਲ ਨਿਉ ਰੱਖੀ ਹੈ, ਗੁਰੂ ਨਾਨਕ ਸਾਹਿਬ ਨੇ ਸਾਧ ਸੰਗਤ ਦੀ ਚੱਲ ਨਿਉ ਰੱਖੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਚੱਲ ਨਿਉ ਰੱਖੀ ਹੈ, ਸਦਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋਣ ਹਰਿਮੰਦਰ ਸਾਹਿਬ ਵਿੱਚ। ਇਸੇ ਪ੍ਰਕਾਰ ਭਲਾ ਸੰਜੋਗ,
ਭਲਾ ਸੰਜੋਗ ਮੂਰਤ ਪਲ ਸਾਚਾ।
ਉਹ ਭਲਾ ਹੈ ਸੰਜੋਗ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਹੈ। ਉਹ ਮਹੂਰਤ ਚੰਗਾ ਹੈ ਸਮਾਂ ਜਿਸ ਵੇਲੇ ਗੁਰੂ ਸਾਹਿਬ ਦੇ ਚਰਨਾਂ ਦੀ ਸ਼ਰਨ ਪ੍ਰਾਪਤ ਹੋਈ ਦੀ ਹੈ। ਉਹ ਤੇ ਮੂਰਤ ਤੇ ਪਾਲੋ ਸੱਚਾ ਜਿਸ ਵੇਲੇ ਗੁਰੂ ਸਾਹਿਬ ਸਤਿਨਾਮ ਵਾਹਿਗੁਰੂ ਦਾ ਮੰਤਰ ਬਖਸ਼ਦੇ ਹੈ। ਇਉਂ ਚੱਲ ਭਗਤੀ ਦੀ ਨਿਉ ਤੇ ਗੁਰਸਿੱਖੀ ਦੀ ਨਿਉ ਮਹਾਰਾਜ ਸਾਹਿਬ ਰੱਖਣਾ ਕੀਤੀ ਹੈ। ਭਲਾ ਸੰਜੋਗ ਹੈ ਜੋ ਗੁਰਾਂ ਤੋਂ ਮਹਾਂਵਾਕਾਂ ਦੇ ਸਰਵਣ ਕਰਨ ਦਾ ਸਮਾਂ ਹੈ। ਉਹ ਮਹੂਰਤ ਚੰਗਾ ਹੈ ਜਦੋਂ ਮੰਨਣ ਹੁੰਦਾ ਹੈ। ਉਹ ਪਲ ਸੱਚਾ ਜੋ ਨਿਧਿਆਸਨ ਹੁੰਦਾ ਹੈ। ਤੇ ਅਚਲ ਨਿਉ ਬ੍ਰਹਮ ਵਿਦਿਆ ਦੀ, ਬ੍ਰਹਮ ਗਿਆਨ ਦੀ ਸਥਿਤੀ ਜਿਹੜੀ ਹੈ ਮੁਕਤ ਦੀ, ਇਹ ਮਹਾਰਾਜ ਸਾਹਿਬ ਰੱਖਣਾ ਕੀਤੀ ਹੈ।
ਜਨ ਨਾਨਕ ਪ੍ਰਭ ਭਏ ਦਿਆਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਪ੍ਰਭੂ ਅਕਾਲ ਪੁਰਖ ਮਹਾਰਾਜ ਸਾਹਿਬ ਆਪ ਦਿਆਲੂ ਹੋਏ ਹਨ।
ਸਰਬ ਕਲਾ ਬਣ ਆਈ।
ਇਸ ਪ੍ਰਕਾਰ ਭਾਈ ਸਾਰੀਆਂ ਕਲਾ ਸ਼ਕਤੀਆਂ ਸਮੇਤ ਇਹ ਗੱਲ ਬਣ ਆਈ ਹੈ, ਸਰਬ ਕਲਾ ਸਮਰੱਥ ਨੇ ਬਣਾਤੀ ਹੈ।